ਮੇਰੀ ਗੱਲ ਹੋਈ ਸੀ ਸਕਰਾਜ ਨਿਆਮੀ ਵਾਲਾ ਸਾਡਾ ਭਰਾ ਜਿਨ੍ਹਾਂ ਨੇ ਕਿ ਬਹੁਤ ਲੰਮਾ ਸਮਾਂ ਲਾਈ ਲੜੀਆ ਗੁਰੂਗਰਾਹ ਸਾਹਿਬ ਮਹਾਰਾਜ ਦੀ ਵਿਆਪਜ ਨੂੰ ਸਾਫ ਲਈ ਤੇ ਉਹ ਸਾਨੂੰ ਸਭ ਨੂੰ ਪਤਾ ਉਹ ਗਿੱਦੜ ਵਹਾਹ ਤੋਂ ਚੋਣ ਲੜ ਰਹੇ ਨੇਗੇ ਪਰ ਇਹਦੇ ਵਾਰ ਪ੍ਰਤੀ ਮੈਂ ਥੋੜਨਾ ਗੱਲਾਂ ਬਾਤਾਂ ਜਿਹੜੇ ਦੋ ਤਿੰਨ ਸਾਂਝੀਆਂ ਕਰਨੀਆਂ ਨੇ ਗਿਆ ਗਿੱਦੜ ਵਹਾਹ ਦੇ ਜਿਹੜੀ ਚੋਣ ਆ ਜਿਹੜਾ ਆਪਾਂ ਉਸ ਤੋਂ ਗੱਲ ਕਰੀ ਗਿੱਦੜ ਵਹਾਹ ਦੇ ਉੱਪਰ ਸਾਰੇ ਹੀ ਉਮੀਦਵਾਰਾਂ ਦਾ ਬੜਾ ਜ਼ੋਰ ਲੱਗਿਆ ਹੋਇਆ ਹੈ ਕਾਂਗਰਸ ਝਾੜੂ ਤੇ ਆਪਣਾ ਹੋਰ ਜਿਹੜੇ ਦੂਜੀ ਤੀਜੀ ਪਾਰਟੀਆਂ ਭਾਜਪੀ ਇੰਨਾ ਸਾਰਾ ਦਾ ਪੂਰਾ ਜੋਰ ਲੱਗਿਆ ਹੋਇਆ ਪਰ ਉੱਥੋਂ ਸਾਡਾ ਜਿਹੜਾ ਭਰਾ ਸਖਰਾਜ ਚੋਣ ਲੜ ਰਿਹਾ ਹੈ ਹੋ ਸਕਦਾ ਵੀ ਕੁਝ ਨੂੰ ਕੋਈ ਸਾਡੀਆਂ ਕਿਸੇ ਪ੍ਰਤੀ ਕੋਈ ਸੋਚ ਨਾ ਮਿਲਦੀ ਹੋਵੇ ਪਰ ਸਖਰਾਜ ਤੇ ਸਖਰਾਜ ਦੇ ਪਰਿਵਾਰ ਦੀ ਬਹੁਤ ਵੱਡੀ ਦੇਣ ਹੈ ਜਿੰਨੇ ਵੀ ਉਮੀਦਵਾਰ ਲੜ ਰਹੇ ਨੇ ਇਹਨਾਂ ਦੀ ਕੋਈ ਦੇਣ ਨਹੀਂ ਹੈ ਇਸ ਕਰਕੇ ਹੁਣ ਤੁਸੀਂ ਦੇਖੋ ਵੀ ਜਿਹੜੀ ਜਿਮਨੀ ਚੋਣਾ ਹੋ ਰਹੀਆਂ ਨੇ ਜਿਮਨੀ ਚੋਣਾ ਹੋ ਹੀ ਕਿਉਂ ਰਹੀ ਨੇ ਪਹਿਲਾਂ ਤਾਂ ਇਹ ਦੇਖੋ ਵੀ ਜਿਮਨੀ ਚੋਣ ਦੀ ਲੋੜ ਕਿਉਂ ਪਈ ਹੈ ਜਿਹੜੇ ਜਿਮਨੀ ਚੋਣਾ ਜਿੱਥੋਂ ਵੀ ਜਿਮਨੀ ਜਿਮਨੀ ਚੋਣਾ ਹੋ ਰਹੀਆਂ ਨੇ ਇਹ ਭਾਵੇਂ ਸਾਰੇ ਹੀ ਜਿਹੜੇ ਚੁਣੇ ਹੋਏ ਨੁਮਾਇੰਦੇ ਸੀਗੇ ਚੁਣੇ ਹੋਏ ਨੁਮਾਇੰਦਿਆਂ ਦਾ ਤਸਦੀਕੇ ਦਿੱਤੇ ਤਸਦੀਕੇ ਦੇ ਕੇ ਐਮਐਲਏ ਲੋਕਾਂ ਦੇ ਚੁਣੇ ਹੋਏ ਸੀਗੇ ਫਿਰ ਐਮਪੀ ਦਾ ਚੋਣ ਲੜੇ ਐਮਪੀ ਬਣ ਕੇ ਹੁਣ ਐਮਪੀ ਤੋਂ ਬਾਅਦ ਦੁਬਾਰਾ ਫਿਰ ਇਹ ਤਸਦੀਕੇ ਦੇਣ ਕਿ ਇਸ ਕਰਕੇ ਮੇਰੀ ਲੋਕਾਂ ਅਕੀ ਬੇਨਤੀ ਆ ਲੋਕ ਸਾਡੇ ਉੱਥੇ ਫਿਰ ਉੱਜੇ ਪੈਣਗੇ ਹੁਣ ਲਾ ਸਕਰਾ ਸਿੰਘ ਜੀ ਦੀ ਮੈਂ ਗੱਲ ਕਰਦਾ ਆਪਣਾ ਗਿੱਦੜ ਬਹਾਦਰ ਜਿਹੜਾ ਸਕਰਾ ਸਿੰਘ ਚੋਣ ਲੜ ਰਿਹਾ ਪੰਥਿਕਾ ਦਾ ਚੋਣਸਾਨ ਬਾਲਟੀ ਹੈ ਪੰਥਿਕ ਉਮੀਦਵਾਰਾ ਉਹ ਜਿਹੜਾ ਚੋਣ ਲੜ ਰਿਹਾ ਪਰ ਸਾਨੂੰ ਸਾਰਿਆਂ ਨੂੰ ਦਾ ਸਾਥ ਦੇਣਾ ਚਾਹੀਦਾ ਤੁਸੀਂ ਜਿਹੜੇ ਵੀ ਚੋਣ ਲੜ ਰਹੇ ਨੇਗੇ ਸਾਰੇ ਸਾਰੇ ਆਪਣੇ ਆਪ ਪਾਰਟੀਆਂ ਪਿੱਛੇ ਚੋਣ ਲੜ ਰਹੇ ਨੇ ਆਪੋ ਆਪਣੀਆਂ ਪਾਰਟੀਆਂ ਬਚਾਉਣ ਲਈ ਚੋਣ ਲੜ ਰਹੇ ਨੇ ਪਰ ਕੋਈ ਬੰਦਾ ਪੰਜਾਬ ਲਈ ਜਾਂ ਲੋਕਾਂ ਲਈ ਚੋਣ ਨਹੀਂ ਲੜ ਰਿਹਾ ਸਗਰਾਜ ਸਿੰਘ ਤੇ ਸਗਰਾਜ ਸਿੰਘ ਦੇ ਪਰਿਵਾਰ ਨੇ ਸਗਰਾਜ ਸਿੰਘ ਨੇ ਬਹੁਤ ਲੰਮਾ ਸਮਾਂ ਧਰਨਾ ਲਾ ਕੇ ਰੱਖਿਆ ਬਰਗਾਰੀ ਨੂੰ ਸਭ ਨੂੰ ਪਤਾ ਹੀ ਹੈ ਸਗਰਾਜ ਸਿੰਘ ਬਹੁਤ ਲੰਮੇ ਸਮੇਂ ਧਰਨੇ ਦੇ ਉੱਪਰ ਬੈਠੇ ਜਿੱਦੂ ਜਿੱਦ ਕਰ ਕਰ ਕੇ ਉਹ ਲੜਾਈ ਲੜੀ ਹੈ ਹੋ ਸਕਦਾ ਵੀ ਕਈ ਗੱਲਾਂ ਨਾਲ ਮੇਰੇ ਨਾਲ ਕੋਈ ਲੋਕ ਨਾ ਵੀ ਸਹਿਮਤ ਹੋਣ ਪਰ ਇਹ ਤਾਂ ਲੋਕਾਂ ਨੂੰ ਜਰੂਰ ਪਤਾ ਲੈ ਕਿਸ ਸੰਘਰਸ਼ੀ ਬੰਦਾ ਤਾਂ ਹੈਗਾ ਨਾ ਹੋ ਸਕਦਾ ਵੀ ਚਲੋ ਕਿਹਨੂੰ ਸਕਰਜ ਨਾ ਪਸੰਦ ਹੋਵੇ ਪਰ ਉਹ ਸੰਘਰਸ਼ੀ ਬੰਦਾ ਤਾਂ ਹੈਗਾ ਨਾ ਉਹਨਾਂ ਨੇ ਸੰਘਰਸ਼ ਤਾਂ ਕੀਤਾ ਨਾ ਉਹਦੇ ਪਿਤਾ ਦੀ ਜਾਨ ਚਲੀ ਗਈ ਆਪਦੇ ਪਿਤਾ ਦੀ ਕੁਰਬਾਨੀ ਉਹਦੀ ਕਿੰਨੀ ਵੱਡੀ ਸੀ ਇੱਦੀ ਆ ਹਨ ਇਸ ਕਰਕੇ ਸਾਨੂੰ ਸਕਰਜ ਨੂੰ ਸਾਰਿਆਂ ਨੂੰ ਖਾਸ ਕਰਕੇ ਜਿੱਦਣ ਵੇਲੇ ਦੇ ਲੋਕਾਂ ਨੂੰ ਮੈਂ ਬੇਨਤੀ ਕਰਦਾ ਲੋਕੋ ਸਾਡੇ ਜਿਹੜੇ ਪੰਜਾਬ ਦੇ ਹਾਲਾਤ ਹੋਣੇ ਨੇ ਨਾ ਇਸ ਇਹਦੇ ਵਿੱਚ ਕੋਈ ਲੀਡਰ ਨਹੀਂ ਜਿਵੇਂ ਵਾਰ ਦੇ ਵਿੱਚ ਅਸੀਂ ਵੀ ਜ਼ਿੰਮੇਵਾਰ ਆ ਜਿਸੀ ਕਹੀਏ ਨਾ ਵੀ ਆ ਸਾਡੇ ਪੰਜਾਬ ਦੇ ਅੱਗੇ ਹਾਲਾਤ ਆ ਬਣ ਗਏ ਆ ਸਾਡੇ ਪੰਜਾਬ ਦੇ ਵਿੱਚ ਜੋ ਕੁਝ ਹੋ ਰਿਹਾ ਇਹਦੇ ਵਿੱਚ ਜ਼ਿੰਮੇਵਾਰ ਅਸੀਂ ਵੀ ਓਡੇ ਵੱਡੀਆਂ ਵੀਰੋ ਇਹਦੇ ਵਿੱਚ ਅਸੀਂ ਜ਼ਿੰਮੇਵਾਰ ਓਡੇ ਕਿਵੇਂ ਆ ਕਿਉਂਕਿ ਜੇਕਰ ਅਸੀਂ ਚੰਗੇ ਬੰਦਾ ਸਾਥ ਨਹੀਂ ਦਿੰਦੇ ਅਸੀਂ ਤਾਂ ਉਹੀ ਪਾਰਟੀਆਂ ਬੱਚੇ ਉਹਨਾਂ ਦੇ ਪਿੱਛੇ ਲੱਗ ਕੇ ਵੋਟਾਂ ਪਾਈ ਜਾਣੀਆਂ ਨੇ ਕਿ ਹਾਂ ਜੀ ਅੰਨੀ ਪੀਹੇ ਦੇ ਕੁੱਤੇ ਚੱਟ ਜਾਂਦੇ ਨੇ ਕੋਈ ਤੁਸੀਂ ਮੈਨੂੰ ਦੱਸ ਲੋ ਜਿੰਨੇ ਵੀ ਉਮੀਦਵਾਰ ਚੋਣ ਲੜ ਰਹੇ ਨੇਗੇ ਤੁਹਾਡੇ ਅੱਗੇ ਮੇਰੇ ਇੱਕ ਸਵਾਲ ਆ ਸਾਡੇ ਲੋਕ ਇੰਨਾ ਕਿਉਂ ਨਹੀਂ ਸੋਚਦੇ ਇਹ ਜਿਮਨੀ ਚੋਣ ਹੋ ਕਿਉਂ ਰਹੀ ਹੈ ਬੀਜਿਮਣੀ ਚੌਂਕ ਚੋਂ ਹੁਣ ਹਰਜ ਕਰੋ ਉੱਥੋਂ ਰਾਜਾ ਬੜੇ ਨੂੰ ਚੌਂਕ ਲੜ ਰਿਆ ਹੈ ਰਾਜਾ ਬੜੇ ਤੁਸੀਂ ਇਹ ਤਾਂ ਪੁੱਛੋ ਵੀ ਜਿਮਣੀ ਚੌਂਕ ਉੱਥੇ ਕਿਉਂ ਹੋਈ ਹੈ ਰਾਜਾ ਬੜੇ ਗੁਰੂ ਪੁੱਛੋ ਤਾਂ ਸਹੀ ਚੌਂਕ ਦੇ ਵਿੱਚ ਖੜਾ ਕੇ ਵੀ ਭਾਈ ਤੈਨੂੰ ਐਮਐਲਏ ਚੁਣਿਆ ਸੀਗਾ ਤੈਨੂੰ ਐਮਐਲਏ ਚੁਣਿਆ ਤੁਸੀਂ ਐਮਐਲਏ ਨੂੰ ਤਸੀਹੇ ਕੋ ਦਿੱਤਾ ਹੁਣ ਫਿਰ ਤੂੰ ਆਪਣੇ ਘਰ ਵਾਲੇ ਦੀ ਵੋਟਾਂ ਮੰਗਦਾ ਫਿਰਦਾ ਇਹੀ ਗੱਲ ਸਾਰਿਆਂ ਨੂੰ ਪੁੱਛੋ ਇਹੀ ਗੱਲ ਝਾੜੂ ਵਾਲਿਆਂ ਨੂੰ ਪੁੱਛੋ ਵੀ ਤੁਸੀਂ ਉਹਨਾਂ ਨੂੰ ਝਾੜੂ ਵਾਲਿਆਂ ਤੋਂ ਸਵਾਲ ਕਰੋ ਵੀ ਬਰਨਾਲਾ ਦੀ ਜਿਹੜੀ ਜਿਮਣੀ ਚੌਂਕ ਹੋ ਰਹੀ ਹੈ ਭਾਈ ਜਿਮਣੀ ਚੌਂਕ ਹੋ ਕਿਉਂ ਰਹੀ ਹੈ ਮੀਤ ਆਪ ਪਿਲਿਤ ਜੀਵਾ ਦੇ ਕੋਣ ਕੋਣ ਆ ਸੌਰੀ ਐਮਐਲਏ ਸੀਗਾ ਮੰਤਰੀ ਸੀਗਾ ਵੀ ਤੇ ਇਹ ਇੱਥਨਾ ਮੰਤਰੀ ਸੀ ਬਰਨਾਲਾ ਚੁਣਿਆ ਤਸੀਮਾ ਦੇ ਕੇ ਫਰੈਂਟੀ ਚੋਣ ਲੜੀ ਫਿਰ ਫਿਰ 2027 ਚ ਇਹ ਤਸੀਮਾ ਦਿੰਦੇ ਫਿਰ ਲੀ ਕੀ ਰਾਜਾ ਬੜਿੰਗਾ ਜਿਹੜਾ ਤੁਸੀਂ ਮੈਂ ਕਿਦੜੇ ਵਾਇਸ ਲੋਕਾਂ ਨੂੰ ਸਵਾਲ ਕਰਦਾ ਕੀ ਰਾਜਾ ਬੜਿੰਗਾ 2027 ਚ ਫਿਰ ਆ ਸਿਮਣੀ ਨੂੰ ਐਮਪੀ ਤੋਂ ਫਿਰ ਕੋ ਮੈਂ ਮਿਲਣ ਚੋਣ ਲੜਨੀ ਇਹ ਸਾਡਾ ਜਿਹੜਾ ਪੰਜਾਬ ਦੇ ਜਿਹੜੇ ਅੱਜ ਮਾਰੇ ਹਜ਼ਾਰ ਤੋਂ ਬਣੇ ਨੇ ਅਸੀਂ ਵੋਟਾਂ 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 ਹੀ ਹੁੰਦੀ ਜਿੰਨਾ ਇਸ ਕਰਕੇ ਹੁਣ ਤੁਹਾਡੇ ਅੱਗੇ ਬੇਨਤੀ ਹੈ ਪ੍ਰਭੂ ਨਾ ਤਾਂ ਮਰੇ ਇਹ ਕਹਾਂ ਨਾਲ ਬੋਟਾਂ ਜਿਉਣੀ ਚੋਣਾਂ ਹੋਣੀਆਂ ਬਾਦੋਂ ਪਰ ਇੰਨਾ ਕਦਾ ਜਰੂਰ ਹੋ ਸਕਦਾ ਵੀ ਯਾਰ ਅਸੀਂ ਜਿਨ੍ਹਾਂ ਨੂੰ ਅਸੀਂ ਪਹਿਲਾਂ ਜੂਣਾ ਉਹਨਾਂ ਨੂੰ ਤਾਂ ਅਸੀਂ ਬੋਟਾਂ ਨਾ ਪਾਈਏ ਵੀਰੋ ਇਹ ਤਾਂ ਸਾਡੇ ਅੱਗੇ ਇੱਕ ਸਵਾਲ ਹੈ ਗਈ ਹੈ ਨਾ ਇਸ ਕਰਕੇ ਅੱਜ ਜਿਹੜਾ ਮੇਰਾ ਅੱਜ ਦੀ ਖਾਸ ਗੱਲ ਬਾਤ ਥੋੜਾ ਨਾ ਇਹ ਸੀਗੀ ਕਿ ਸਕਰਾਂ ਸਿੰਘ ਜਿਨ੍ਹਾਂ ਨੇ ਬਹੁਤ ਲੰਮਾ ਸਮਾਂ ਉੱਥੋਂ ਲੜਾਈ ਲੜੀ ਹੈ ਉਹ ਭਾਈ ਕਿੰਦਰਵਾਹ ਦੂਜੀ ਮਣੀ ਚੋਣ ਲੜ ਰਹੇ ਨੇਗੀ ਚੋਣ ਸਾਨ ਉਹਨਾਂ ਦਾ ਵਾਰਟੀ ਆ ਥੋਡੇ ਕੇ ਬੇਨਤੀ ਆ ਵੀ ਸਾਥ ਦੇ ਦਿਓ ਨਹੀਂ ਤੁਹਾਡੀ ਮਰਜ਼ੀ ਆ ਭਰਾਓ ਕਦਰ ਜਿਵੇਂ ਤੁਸੀਂ ਜਿਹਦੇ ਵਿੱਚ ਚੱਲੀ ਜਾਣਾ ਚੱਲੀ ਜਾਣਾ ਚੱਲੀ ਜਾਓ ਕੋਈ ਵੀ ਲੀਡਰ ਹੈ ਹੁਣ ਜੇ ਉਥੋਂ ਗੱਲ ਕਰੀਏ ਝਾੜੂ ਵਾਲੇ ਦੀ ਜਾਂ ਇਹਨਾਂ ਸਾਰਿਆਂ ਦੀ ਗੱਲ ਕਰੀਏ ਇਹ ਭਰਾਵੋ ਆਪਕੋ ਆਪਣੀਆਂ ਪਾਰਟੀਆਂ ਬਚਾਉਣ ਲਈ ਚੋਣਾਂ ਲਈ ਲੜ ਰਹੇ ਨੇ ਇਹਨਾਂ ਕੋਲੇ ਹੋਰ ਕੋਈ ਵਿਜ਼ਨ ਨਹੀਂ ਕੋਈ ਤੁਹਾਡੇ ਲੋਕਾਂ ਲਈ ਹਿੱਤਾਂ ਲਈ ਚੋਣਾਂ ਲਈ ਲੜ ਰਹੇ ਕੋਈ ਤੁਹਾਡਾ ਕੋਈ ਸਵਾਰ ਲਈ ਚੋਣਾਂ ਨਹੀਂ ਲੜਦੇ ਸਿਰਫ ਔਰ ਸਿਰਫ ਪਾਰਟੀ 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 ਹੋ ਜੇ ਤੁਸੀਂ ਤੁਸੀਂ ਲੜਨਾ ਤਾਂ ਪੰਜਾਬ ਲਈ ਲੜੋ ਲੜਨਾ ਤਾਂ ਲੋਕਾਂ ਲਈ ਲੜੋ ਪਾਰਟੀਆਂ ਪਿੱਛੇ ਕੋਲ ਲੜ ਰਹੇ ਹੋ ਤੁਹਾਡੇ ਕੋਲੇ ਕੋਈ ਵਿਜ਼ਨ ਹੀ ਨਹੀਂ ਹੈਗਾ ਪ੍ਰਿਕ ਬੰਦਾ ਕਹਿੰਦਾ ਮੇਰੀ ਪਾਰਟੀ ਮੇਰੀ ਪਾਰਟੀ ਮੇਰੀ ਪਾਰਟੀ ਸਾਡੇ ਲੋਕਾਂ ਦੀ ਵੀ ਸੋਚ ਉਹੀ ਬਣ ਚੁੱਕੀ ਹੈ ਕਿਉਂਕਿ ਮੈਂ ਦੇਖਿਆ ਲੋਕ ਵੀ ਨਹੀਂ ਸੋਚਦੇ ਵੀ ਸੀ ਲੋਕ ਵੋਟ ਪਾਉਣ ਬਾਰੇ ਨਹੀਂ ਸੋਚਦੇ ਲੋਕ ਢਗਾਉਣ ਬਾਰੇ ਨਹੀਂ ਸੋਚਦੇ ਕਿਸੇ ਕਰੀਏ ਚਾਹੀਏ ਵਸੂ ਉਹੀ ਜਿੱਧਰ ਦੀ ਮਾੜੀ ਜਿਹੀ ਹਵਾ ਜੀ ਬਣ ਗਈ ਉਹ ਆ ਜੀ ਉਹ ਆ ਜੀ ਉਹ ਬਸ ਮੇਜੀ ਹਰਤਾ ਲਈ ਪਾ ਕੋਟਾ ਪਾਈ ਇਹਦੇ ਨੇ ਉਹਨੇ ਮਨ ਤੇ ਉਹ ਤੋਂ ਪਰਚਾ ਕਰਾਉਣਾ ਉਹ ਤੋਂ ਪੈਂ ਕਰਾਉਣਾ ਉਹ ਜੀ ਹਰਤਾ ਲਈ ਕੋਟਾ ਪਾਈ ਇਹਦੇ ਨੇ ਉਹ ਸਾਡੇ ਕੋਲੇ ਇਹ じゃ ਕੋਈ ਸਾਡੀ ਆਪਣੀ ਸੋਚ ਵੀ ਨਹੀਂ ਚੰਗੀ ਹੈਗੀ ਭਰਾਵੋ ਸਾਨੂੰ ਸੋਚ ਨੂੰ ਬਦਲਣਾ ਪੈਣਾ ਸਾਨੂੰ ਪਹਿਲਾਂ ਆਪਾਂ ਨੂੰ ਬਦਲਣਾ ਪੈਣਾ ਫਿਰ ਕਿਤੇ ਜਾ ਕੇ ਲੀਡਰ ਬਦਲਣਗੇ ਜਦੋਂ ਤੱਕ ਅਸੀਂ ਆਪ ਨਹੀਂ ਬਦਲਦੇ ਲੀਡਰ ਕਿੱਥੇ ਬਦਲ ਜਾਣਗੇ ਅਸ ਤਾਂ ਆਪ ਉਹ ਜੇ ਹੋਗੇ ਠੀਕ ਹੈ ਜੀ ਹਰੇਕ ਬੰਦਾ ਕਾਉਂਦਾ ਯਾਰ ਅੱਜ ਬੁੱਧਵਾਰ ਦਾ ਦਿਨ ਹੈ ਕਿੰਨੇ ਕੰਮ ਸਵਾਰ ਕਿਤੋਂ ਪੂਰੇ ਨਹੀਂ ਕਿੰਨੇ ਕਿੰਨਾ ਤੁਸੀਂ ਦੇਖੋ ਹੋਰ ਤੁਰ ਤੱਕ ਗੱਡੀਆਂ ਦੇ ਲੈਣਾ ਲੱਗ ਜਾਂਦੀਆਂ ਨੇ ਅਸ ਕਰਕੇ ਚਲੋ ਪ੍ਰਮਾਤਮਾ ਦੇ ਅਰਦਾਸ ਕਰਦੇ ਸੱਚੇ ਪਾਤਸ਼ਾਹ ਕੀ ਸਾਡਾ ਪੰਜਾਬ ਚੜ੍ਹਦੀ ਕਲਾ ਚ ਰਹਿ ਰਹੇ ਅੱਜ ਅੱਜ ਸ਼ੇਰੇ ਪੰਜਾਬ ਦਾ ਵੀ ਜਨਮ ਦਿਨ ਹੈ ਹਨਾ ਪਰ ਸਾਰਿਆਂ ਨੂੰ ਬੇਨਤੀ ਹੈ ਮੈਂ ਸਿਕਰਾਜ ਦੇ ਲਈ ਅੱਜ ਕੱਲ ਮੈਂ ਖਾਸ ਗੱਲਬਾਤ ਕਰਨ ਲਈ ਲਾਈਵ ਆਇਆ ਕਿਉਂਕਿ ਸੋਸ਼ਲ ਮੀਡੀਆ ਦਾ ਦੌਰ ਹੈ ਹਰੇਕ ਕੋਲੇ ਫੋਨ ਹੈ ਹਰੇਕ ਕੋਲੇ ਵੀਡੀਓ ਹੈ ਮੇਰੀ ਚਲੀ ਜਾਣੀ ਹੈ ਹਰੇਕ ਕੋਲੇ ਮੇਰੀ ਵੀਡੀਓ ਚਲੀ ਜਾਣੀ ਹੈ ਤਾਂ ਪਰ ਕੋਸ਼ਿਸ਼ ਕਰਿਓ ਕਿਸੇ ਚੰਗੇ ਬੰਦੇ ਸਾਥ ਦਿਗੇ ਤੇ ਅਸੀਂ ਜਿਨ੍ਹਾਂ ਨੇ ਸਾਡੇ ਨਾਲ ਸੰਘਰਸ਼ ਕੀਤਾ ਲੜਾਈਆਂ ਲੜੀਆਂ ਸਿਕਰਾਜ ਨੇ ਉਹਨੇ ਬਹੁਤ ਸਾਰੀਆਂ ਲੜਾਈਆਂ ਲੜੀਆਂ ਤਾਂ ਤੁਸੀਂ ਗਿੱਦੜ ਮਾਰ ਤੋਂ ਸਿਕਰਾਜ ਦਾ ਸਾਥ ਦਿਓ ਮੇਰੀ ਸਾਰਿਆਂਗੇ ਬੇਨਤੀ ਹੈ